ਆ ਜਿਹੜੇ ਬਾਬੇ ਪੁੱਛਾਂ ਦੇਣ ਵਾਲੇ ਸੀਗੇ, ਸਿਰ ਘੁਮਾਉਣ ਵਾਲੇ ਸੀਗੇ, ਇਹ ਕਿੱਧਰ ਚਲੇ ਗਏ ਭਾਈ? ਇਹਨਾਂ ਨੇ ਉਦੋਂ ਪੁੱਛਾਂ ਕਿਉਂ ਨਹੀਂ ਦਿੱਤੀਆਂ ਗਾ? ਕੋਈ ਇੱਕ ਅੱਧੀ ਪੁੱਛ ਦੇ ਦਿੰਦੇ, ਹੋ ਸਕਦਾ ਸਾਡੇ ਪੰਜਾਬ ਦਾ ਕੋਈ ਵਾਲ ਵਿੰਗਾ ਨਾ ਹੁੰਦਾ, ਕਿਸੇ ਦੀ ਫਸਲ ਬਰਬਾਦ ਨਾ ਹੁੰਦੀ, ਕਿਸੇ ਜ਼ਿਮੀਂਦਾਰ ਭਰਾ ਦੀਆਂ ਮੱਝਾਂ ਨਾ ਮਰਦੀਆਂ, ਕਿਸੇ ਦੀਆਂ ਗਾਵਾਂ ਨਾ ਮਰਦੀਆਂ, ਕਿਸੇ ਦੇ ਮਾਫੀ ਚਾਹੁੰਦਾ ਪੁੱਤ ਨਾ ਰੁੜਦੇ। ਅੱਜ ਉਹ ਬਾਬੇ ਕਿੱਧਰ ਚਲੇ ਗਏ? ਇਸ ਹੜ੍ਹ ਪੀੜਤ, ਇਸ ਹੜ੍ਹ ਦੇ ਵਿੱਚ ਸਾਰਿਆਂ ਨੇ ਸਾਥ ਦਿੱਤਾ ਤੇ ਸਾਰਿਆਂ ਦਾ ਦਿਲੋਂ ਧੰਨਵਾਦ ਹੈ, ਸਾਰਿਆਂ ਦਾ ਜਿਨ੍ਹਾਂ ਨੇ ਦਿੱਤਾ। ਪਰ ਗੁੱਸਾ ਨਾ ਕਰਿਓ, ਪੁੱਛਾਂ ਦੇਣ ਵਾਲਾ ਬਾਬਾ ਕੋਈ ਨਹੀਂ ਅੱਗੇ ਆਇਆਗਾ। ਉਹ ਭਾਈ ਕਿਸੇ ਕੰਢੇ ਤੇ ਖੜ ਕੇ ਪੁੱਛ ਹੀ ਦਿੰਦਾ, ਸਿਰ ਹੀ ਹਿਲਾ ਦਿੰਦਾ, ਹੋ ਸਕਦਾ ਪੰਜਾਬ ਦਾ ਕੋਈ ਬੁਰਾ ਵਕਤ ਨਾ ਆਉਂਦਾ। ਦੋ ਘਟਨਾਵਾਂ ਵਾਪਰੀਆਂ ਆ ਥੋੜੇ ਦਿਨਾਂ ਦੇ ਵਿੱਚ, ਇੱਕ ਹੜ੍ਹਾਂ ਦੀ ਘਟਨਾ ਵਾਪਰੀ, ਇੱਕ ਹੜ੍ਹ ਦੀ ਘਟਨਾ ਵਾਪਰੀ, ਪੰਜਾਬ ਦੀ ਧਰਤੀ ਤੇ ਹੜ੍ਹ ਆਏ। ਕੁਝ ਸਮੇਂ ਬਾਅਦ ਆ ਦੋ ਚਾਰ ਦਿਨਾਂ ਬਾਅਦ ਉਸੇ ਹੀ ਪੰਜਾਬ ਦੀ ਧਰਤੀ ਤੇ ਹੁਸ਼ਿਆਰਪੁਰ ਦੇ ਵਿੱਚ ਇੱਕ ਪੰਜ ਸਾਲ ਦੇ ਬੱਚੇ ਨੂੰ ਖਤਮ ਕੀਤਾ ਗਿਆ। ਤੁਸੀਂ ਉਹ ਪੜ੍ਹੀਆਂ ਹੋਈ ਪੜ੍ਹੀਆਂ ਹੋਈਆਂ ਖਬਰਾਂ। ਇੱਕ ਵੀ ਬਾਬੇ ਨੇ ਪੁੱਛ ਦੇ ਕੇ ਨਹੀਂ ਆਖਿਆ ਸੀਗਾ ਕਿ ਪੰਜਾਬ ਵਿੱਚ ਹੜ੍ਹ ਆਉਣਗੇ ਭਾਈ ਆਪਣਾ ਬੰਦੋਬਸਤ ਕਰ ਲਓ। ਇੱਕ ਵੀ ਬਾਬੇ ਨੇ ਪੁੱਛ ਨਹੀਂ ਦਿੱਤੀ ਕਿ ਹੁਸ਼ਿਆਰਪੁਰ ਦੇ ਵਿੱਚ ਬੱਚਾ ਮਾਰਿਆ ਜਾਣਾ, ਭਾਈ ਬੰਦੋਬਸਤ ਕਰ ਲਓ। ਹੱਦ ਹੋ ਗਈ। ਤੇ ਇਹ ਸਾਨੂੰ ਸਾਰੇ ਉਲਝਾਉਂਦੇ ਆ ਤੇ ਅਸੀਂ ਪਤਾ ਕੀ ਕਹਿੰਦੇ, ਇਹ ਤੇ ਬੰਦਾ ਬੜਾ ਸਿਆਣਾ। ਮੈਂ ਕਹਿੰਦਾ ਸਿਆਣਾ ਤੇ ਬੰਦਾ ਆਪੇ ਹੀ ਹੈ, ਉਹ ਜਿਹੜਾ ਤੁਹਾਨੂੰ ਪੜ੍ਹੇ ਲਿਖੇ ਬੰਦੇ ਨੂੰ, ਬੀਏ ਨੂੰ, ਐਮਏ ਨੂੰ, ਐਮਫਿਲ ਨੂੰ ਉੱਲੂ ਬਣਾ ਗਿਆ। ਜਿਹੜੇ ਬੰਦੇ ਦੀ ਸਵਾਹ ਵੀ ਹਜ਼ਾਰਾਂ ਰੁਪਈਆਂ ਨਾਲ ਵਿਕਦੀ ਹੋਵੇ ਤੇ ਉਹਨੂੰ ਸਿਆਣਾ ਹੀ ਕਹੋਗੇ ਔਰ ਕਮਲਾ ਥੋੜਾ ਕਹੋਗੇ। ਕਮਲੇ ਤਾਂ ਆਪਾਂ ਵਾਂ, ਕਮਲੇ ਤਾਂ ਤੁਸੀਂ ਬੈਠੇ ਹੋ ਜਿਹੜੇ ਅਗਲੇ ਹੱਥ ਜੋੜ ਕੇ ਬੈਠੇ ਹੁੰਦੇ, ਬਾਬਾ ਜੀ ਕਰੋ ਹੁਣ ਸਾਡੇ ਘਰ ਵੱਲ ਨਿਗਾਹ ਮਾਰੋ। ਨਿਗਾਹ ਤੇ ਉਹਦੇ ਆਪਦੇ ਘਰ ਵਿੱਚ ਨਹੀਂ ਵੱਜਦੀ। ਕਿ ਮੈਂ ਇਦਾਂ ਦੇ ਖੁਦ ਬਾਬੇ ਦੇਖੇ ਆ ਜਿਹੜੇ ਇਹ ਗੱਲ ਕਹਿੰਦੇ ਆ, ਜਿਨ੍ਹਾਂ ਦੇ ਮਾਫੀ ਚਾਹੁੰਦਾ ਲਫ਼ਜ਼ ਕਹਿਣੇ ਤੇ ਬਣਦੇ ਨਹੀਂ ਸਟੇਜ ਤੇ, ਧਾਰਮਿਕ ਸਟੇਜ ਆ, ਮਹਾਰਾਜ ਸਭ ਨੂੰ ਤੰਦਰੁਸਤੀ ਦੇਵੇ। ਉਹਨਾਂ ਦੇ ਆਪਣੇ ਘਰਾਂ ਦੇ ਵਿੱਚ ਆਫਤਾਂ ਆਈਆਂ ਤੇ ਜਦੋਂ ਕਦੇ ਪੁਲਿਸ ਵਾਲਿਆਂ ਨੇ ਪੁੱਛਿਆ ਨਾ, ਉਹ ਕਹਿੰਦੇ ਜੀ ਅਸੀਂ ਤੇ ਲੋਕਾਂ ਨੂੰ ਉਲਝਾਉਣੇ ਆ। ਜਿਹੜਾ ਉਲਝ ਗਿਆ ਆ, ਪਿੱਛੇ ਜਿਹੇ ਇੱਕ ਵੀਡੀਓ ਬੜੀ ਵਾਇਰਲ ਹੋਈ, ਉਹ ਬਾਬੇ ਨੇ ਆਪਣਾ ਸਿਰ ਮਾਰ ਕੇ ਬਹੁਤ ਬਹੁਤ ਕੋਸ਼ਿਸ਼ ਕੀਤੀ, ਉਹ ਗੱਲ ਕਵੇ, ਉਹ ਕਵੇ ਜੇ ਇਦਾਂ ਨਹੀਂ ਹੋ ਸਕਦਾ, ਉਹ ਕਹਿੰਦਾ ਤੇਰੀ ਗਵੰਡਨ ਹੋਏਗੀ, ਫਲਾਨਾ ਹੋਏਗਾ। ਮੈਂ ਕਹਿੰਦਾ ਜੇ ਮੰਤਰ ਲੈਣਾ ਤੇ ਗੁਰੂ ਤੋਂ ਲਓ, ਗੁਰੂ ਦੇ ਉਪਦੇਸ਼ ਨੂੰ ਸਿੱਖੋ। ਮਹਾਰਾਜ ਕੀ ਕਹਿੰਦੇ ਨੇ?